ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਸ਼ੰਭੂ ਬੈਰੀਅਰ ਦੇ ਉੱਤੇ ਆ ਤਾਂ ਤੁਹਾਨੂੰ ਇੱਕ ਤਸਵੀਰ ਦਿਖਾਉਣ ਲੱਗਿਆਂਗਾ, ਜਿੱਥੇ ਸਾਡੇ ਕਿਸਾਨ ਵੀਰ, ਸਾਡੇ ਬਜ਼ੁਰਗ, ਸਾਡੇ ਭਰਾ ਇੱਥੇ ਪਹੁੰਚੇ ਹੋਏ ਨੇ। ਤਾਂ ਉੱਥੇ ਨਾਲ ਸਾਡੀਆਂ ਮਾਤਾ ਵੀ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ, ਉਹ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਕਿਸਾਨ ਵੀਰਾਂ ਬਾਪੂਆਂ ਦੇ ਨਾਲ ਖੜੀਆਂ ਨੇ। ਤੇ ਉਸ ਦੇ ਨਾਲ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ, ਉਹ ਇੱਥੇ ਵੀ ਬਾਰਡਰਾਂ ਤੇ ਵੀ ਬੈਠੀਆਂ ਹੋਈਆਂ, ਜਿਹੜੀਆਂ ਆਪਦੇ ਘਰ ਦੇ ਕੰਮ ਕਰ ਰਹੀਆਂ। ਗੱਲਬਾਤ ਕਰਦੇ ਆ। ਮਾਤਾ ਜੀ, ਇੱਥੇ ਬਾਰਡਰ ਤੇ ਵੀ ਜਿਹੜਾ ਸਵਾਟਰਾਂ ਬੁਣਦੇ ਹੋ?
ਹਾਂਜੀ, ਵਿਹਲੇ ਟਾਈਮ ਪਾਸ ਕਰਦੇ ਆ। ਗਾਹਾਂ ਤਾਂ ਜਾਇਆ ਨੀ ਜਾਂਦਾ, ਹੁਣ ਇੱਥੇ ਬੈਠੇ ਟਾਈਮ ਪਾਸ ਕਰਦੇ ਆ।
ਹੂੰ ਕੱਲ ਨੂੰ ਫਿਰ ਤਿਆਰੀ ਹੈ ਪੂਰੀ? ਕੱਲ ਨੂੰ ਕਹਿੰਦੇ ਵਧਣਾ ਅੱਗੇ।
ਹਾਂ ਹਾਂ ਜੀ, ਪੂਰੀ ਤਿਆਰੀ ਹੈ।
ਅੱਛਾ, ਕਿੰਨੇ ਦਿਨ ਹੋ ਗਏ ਮਾਤਾ ਬੈਠੀਆਂ ਨੂੰ ਇੱਥੇ?
ਸਾਨੂੰ ਅੱਜ ਨੌ ਦਿਨ ਹੋ ਗਏ।
ਨੌ ਦਿਨ ਹੋ ਗਏ ਹੈ।
ਹਾਂ।
ਨੌ ਦਿਨਾਂ ਤੋਂ ਘਰੋਂ ਨਿਕਲੇ ਹੋਏ ਹੋ?
ਹਾਂ ਜੀ।
ਪਿਛਲਾ ਅੰਦੋਲਨ 'ਚ ਵੀ ਜਾਂਦੇ ਸੀਗੇ?
ਹਾਂ ਜੀ, ਜਾਂਦੇ ਤੇ ਜਾਂਦੇ ਹੁੰਦੇ ਤੇ ਉੱਥੇ ਵੀ।
ਮਾਤਾ, ਔਖਾ ਨਹੀਂ ਲੱਗਦਾ ਇੱਥੇ ਟਰਾਲੀਆਂ ਦੇ ਵਿੱਚ ਬੈਠਣਾ, ਸੌਣਾ, ਇੱਥੇ ਰਹਿਣਾ ਕਰਨਾ?
ਨਾ ਜੀ, ਸਾਨੂੰ ਤਾਂ ਆਪਣੀਆਂ ਕੋਠੀਆਂ ਲੱਗਦੀਆਂ ਨੇ,
ਅੱਛਾ।
ਟਰਾਲੀਆਂ ਵੀ ਕੋਠੀਆਂ ਲੱਗਦੀਆਂ ਨੇ।
ਹੂੰ ਇਹ ਸਰਕਾਰ ਜੋ ਬਾਰਡਰ ਰੋਕੀ ਬੈਠੀ ਹੈ, ਕੀ ਕਹੋਗੇ ਇਹਨਾਂ ਨੂੰ?
ਹਾਂ। ਇਹਨਾਂ ਨੂੰ ਕੀ ਕਹਿਣਾ ਹੈ ਵੀ ਇਹਨਾਂ ਨੂੰ ਕਹਿੰਦੇ ਵੀ ਸਾਡੇ ਹੱਕ ਦੇ ਦੇ, ਅਸੀਂ ਵਾਪਸ ਮੁੜ ਜਾਈਏ, ਬਾਰਡਰ ਨਾ ਰੋਕੋ ਜਾਂ ਸਾਨੂੰ ਗਾਹਾਂ ਲੰਘਣ ਦਿਓ।
ਹੂੰ ਹੂੰ ਹੂੰ
ਦੇਖੋ ਹੁਣ ਗਾਹਾਂ ਨਾ ਗਾਹਾਂ ਲੰਘਣ ਦਿੰਦੇ ਨੇ ਇਹ, ਨਾ ਨਾ ਕੋਈ ਮੀਟਿੰਗਾਂ 'ਚ ਕੰਮ ਉਹ ਗੱਲ ਕਰਦੇ ਨੇ, ਮੀਟਿੰਗ 'ਚ ਵੀ ਨਹੀਂ ਕੋਈ ਗੱਲ ਕਰਦੇ।
ਹੂੰ ਬੇਬੇ, ਆਹ ਉਮਰ ਦੇ ਵਿੱਚ ਪੋਤੇ ਪੜੋਤੇ ਖਿਡਾਉਣੇ ਹੁੰਦੇ ਆ, ਉਹਨਾਂ ਨਾਲ ਖੇਡਣਾ ਹੁੰਦਾ, ਚਾਅ ਹੁੰਦਾਗਾ, ਘਰੇ ਬੈਠ ਕੇ ਨੂੰਹਾਂ ਦੀਆਂ ਪੱਕੀਆਂ ਖਾਣੀਆਂ ਹੁੰਦੀਆਂ, ਤੁਸੀਂ ਇੱਧਰ ਆ ਗਏ।
ਫਿਰ ਕੀ ਹੁੰਦਾ, ਪੋਤੇ ਪੋਤੀ ਸੁੱਖ ਨਾਲ ਗੱਭਰੂ ਹੋ ਰਹੇ ਨੇ ਤੁਹਾਡੇ ਵਰਗੇ।
ਅੱਛਾ, ਆ ਆ ਕਿਹਦੇ ਲਈ ਬੁਣੀ ਜਾਂਦੇ ਹੋ ਸਵਾਟਰਾਂ?
ਹਾਂ, ਉਹ ਤੇ
ਮੋਦੀ ਨੇ ਸੇੜਾ ਸੇੜ ਲਿਆ ਬੇਟੇ, ਫਿਰ ਆਉਣਾ ਹੀ ਹੈ।
ਇਹ ਤਾਂ ਬਸ ਕੋਈ ਮਰਜ਼ੀ ਪਾ ਦੇ।
ਅੱਛਾ ਅੱਛਾ, ਨੂੰਹ ਵਾਸਤੇ ਸੁਣੀ ਜਾਂਦੇ ਹੋ।
ਹਾਂ, ਇਹ ਮੇਰੇ ਨੂੰਹ ਦਾ।
ਤਾਂ ਬੇਬੇ, ਤੁਸੀਂ ਕਹਿ ਰਹੇ ਸੀ ਕੁਛ?
ਹਾਂ,
ਬੇਟੇ ਫਿਰ ਇਹ ਮੋਦੀ ਨੇ ਉਹ ਕਰਤਾ, ਮਜਬੂਰ ਬੈਠਣਾ ਪੈ ਗਿਆ।
ਹੂੰ ਹੂੰ
ਚਲੋ ਫਿਰ ਟਾਈਮ ਪਾਸ ਕਰਦੇ ਆ ਬੈਠੇ, ਅੱਗੇ ਵਧਾਂਗੇ ਜਦ ਠੀਕ ਹੈ, ਪੁੱਤਰਾਂ ਨਾਲ ਜਾਵਾਂਗੇ ਬਈ।
ਹੂੰ ਹੂੰ
ਆਪਾਂ ਇੱਥੇ ਇਸੇ ਕੰਮ ਆਇਆ।
ਮਾਤਾ, ਉਮਰਾਂ ਕਿੰਨੀਆਂ ਹੋ ਗਈਆਂ?
ਮੈਂ ਤਾਂ ਪਝੱਤਰ, ਮੇਰੇ ਤਾਂ ਪਝੱਤਰ
ਉਮਰ ਮੇਰੀ ਤਾਂ ਸੱਠ ਸਾਲ ਦੀ ਹੈ।
ਅੱਛਾ, ਤੁਹਾਡੀ ਪਚੱਤਰ, ਤੁਹਾਡੀ ਸੱਠ ਹੈ।
ਪਝੱਤਰ ਅੱਸੀ ਸਾਲ।
ਹਾਂ,
ਐਸ ਉਮਰ 'ਚ ਉਹੀ ਗੋਡੇ ਦੁਖਣ ਲੱਗ ਜਾਂਦੇ ਆ।
ਨਹੀਂ ਗੋਡੇ ਤਾਂ ਦੁਖਦੇ ਨੇ ਹੁਣ ਵੀ, ਫਿਰ ਕੀ ਕਰੀਏ ਹੁਣ।
ਹਾਂ, ਗੋਡੇ ਤਾਂ ਠੀਕ ਠਾਕ ਆ ਬਸ।
ਹੂੰ
ਜਦੋਂ ਫਿਰ ਹੁਣ ਘਰੇ ਮੁੰਡੇ ਕਹਿੰਦੇ ਵੀ ਤੁਸੀਂ ਜਾਓ, ਫਿਰ ਹੁਣ ਆਉਣਾ ਪੈ ਗਿਆ।
ਅੱਛਾ।
ਬੰਦੇ ਸਾਹਮਣੇ ਬੰਦਾ ਸਾਂਭਲਾ।
ਹੂੰ ਤੇ ਬੇਬੇ, ਅੱ- ਅੱਗੇ ਤਾਂ ਗੋਲੇ ਗੂਲੇ ਵੀ ਸਿੱਟੀ ਜਾਂਦੇ ਆ, ਗੋਲੀਆਂ ਵੀ ਚਲਾਈ ਜਾਂਦੇ ਆ।
ਕੋਈ ਗੱਲ ਨਹੀਂ, ਜਿਵੇਂ ਬਣੂਗੀ ਉਵੇਂ ਕੱਟਾਂਗੇ।
ਕੋਈ ਨਾ ਬੇਟੇ, ਜਦ ਜਦ ਪੁੱਤਰ ਉਹ ਕਰ
ਹੂੰ
ਤਾਂ ਤਾਂ ਕਹਿੰਦੇ ਜਿਵੇਂ ਜਿਵੇਂ ਬਣੂਗੀ ਉਵੇਂ ਹੀ।
ਕਰਦੇ ਨੇ ਖਿਆਈਆਂ, ਫਿਰ ਮਾਵਾਂ ਤੇ ਪੈ ਜਾਣਗੀਆਂ, ਫਿਰ ਕੀ ਹੈ,
ਹੂੰ
ਫਿਰ ਚੱਲਾਂਗੇ।
ਮਾਂ ਮਾਂ ਹੀ ਹੁੰਦੀ ਆ ਨਾ।
ਹਾਂ, ਹੋਰ ਹਾਂ, ਕੋਈ ਤਾਂ ਕਹਿਣਾ।
ਤਾਂ ਹੀ ਤਾਂ ਬੇਟੇ ਆ ਗਏ, ਚਲੋ ਕੀ ਕਰੀਏ ਫਿਰ।
ਤਾਂ ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਨੇ। ਸਾਡੀਆਂ ਬੀਬੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਮਾਈ ਭਾਗੋ ਵੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੰਗ ਹੋਈ ਸੀ ਖਦਰਾਣੇ ਦੀ ਢਾਬ ਦੇ ਵਿੱਚ, ਉਦੋਂ ਮਾਈ ਭਾਗੋ ਨੇ ਵੀ ਜਿਹੜੀ ਅਗਵਾਈ ਕੀਤੀ ਸੀਗੀ। ਤਾਂ ਇਹ ਮਾਈ ਭਾਗੋ ਦੀਆਂ ਵਾਰਸਾਂ ਨੇ ਇੱਥੇ, ਜਿੱਥੇ ਨਾਲ ਨਾਲ ਜਿਹੜੇ ਆਪਦੇ ਘਰ ਦੇ ਕੰਮ ਵੀ ਚੱਲ ਰਹੇ ਨੇ, ਕਿਉਂਕਿ ਟਾਈਮ ਪਾਸ ਕਰਨਾਗਾ, ਉਹ ਹੁੰਦਾ ਨਹੀਂਗਾ। ਹੁਣ ਸਾਰਾ ਦਿਨ ਬੰਦਾ ਵਿਹਲਾ ਬੈਠਾ ਵੀ ਨਹੀਂ ਜਾਂਦਾਗਾ। ਤਾਂ ਇੱਥੇ ਆਏ ਹੋਏ ਨੇ। ਤੁਹਾਨੂੰ ਤਸਵੀਰ ਜਿਹੜੀ ਸ਼ੰਭੂ ਬੈਰੀਅਰ ਤੋਂ ਮੈਂ ਸਾਂਝੀ ਕਰ ਰਿਹਾ। ਇਧਰ ਬਾਪੂ ਜੀ ਬੈਠੇ ਹੋਏ ਨੇ। ਬਾਪੂ ਜੀ, ਕਿੰਨੀ ਉਮਰ ਹੋ ਗਈ?
ਉਮਰ ਹੋ ਗਈ ਜੀ ਇੱਕ ਘੱਟ ਅੱਸੀ ਸਾਲ।
ਇੱਕ ਸੌ
ਇੱਕ ਘੱਟ ਅੱਸੀ।
ਇੱਕ ਘੱਟ ਅੱਸੀ ਸਾਲ।
ਹਾਂ,
ਅੱਛਾ ਬਾਪੂ ਜੀ, ਕਿੰਨੇ ਦਿਨ ਹੋ ਗਏ ਆਇਆਂ ਨੂੰ?
ਸਾਨੂੰ ਨੌ ਦਿਨ ਹੋ ਗਏ।
ਨੌ ਦਿਨ ਹੋ ਗਏ। ਫਿਰ ਮੀਂਹ ਵੀ ਆਇਆ ਰਾਤ ਤਾਂ, ਕਿਵੇਂ ਕੱਟਦੇ ਹੋ ਰਾਤਾਂ?
ਬਹੁਤ ਤਾਂ ਮੀਂਹ ਤਾਂ ਇੱਥੇ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ। ਆਇਆ ਪਾਇਆ ਹੋਇਆ ਤਰਪਾਲ ਵਧੀਆ।
ਹੂੰ, ਕੱਲ ਨੂੰ ਤਿਆਰੀ ਹੈ ਦਿੱਲੀ ਦੀ?
ਹਾਂ, ਕੱਲ੍ਹ ਨੂੰ ਤਿਆਰੀ ਹੈ, ਗਿਆਰਾਂ ਵਜੇ ਕੱਲ੍ਹ ਨੂੰ ਨਾਕਾ ਤੋੜਨਾ।
ਨਾਕਾ ਤੋੜਨਾ ਹੈ।
ਹਾਂ।
ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਨੇ ਭਾਈ। ਇਹ ਇਹ ਸੂਰਵੀਰਾਂ ਦੀ ਕੌਮ ਆ, ਇਹ ਸੂਰਵੀਰਾਂ ਦੀ ਧਰਤੀ ਹੈ ਇਹ, ਤੇ ਇਸ ਧਰਤੀ ਦੇ ਵਿੱਚ ਸੂਰਵੀਰ ਹੀ ਪੈਦਾ ਹੁੰਦੇ ਆ।